ਕਰਾਂਗੇ ਪ੍ਰਵਾਸੀ ਮਜ਼ਦੂਰਾਂ ਬਾਰੇ, ਜੋ ਕਿ ਹਰ ਇੱਕ ਬੰਦਾ ਕਹਿ ਰਿਹਾ ਪ੍ਰਵਾਸੀ ਮਜ਼ਦੂਰ ਇੱਥੇ ਆ ਗਏ, ਪੰਜਾਬ 'ਚ ਆ ਗਏ। ਇਹ 'ਚ ਆਪਣੀ
ਜੇ ਪੰਜਾਬ ਨੂੰ ਬਚਾਉਣਾ, ਜੇ ਪੰਜਾਬ ਦੀ ਧਰਤੀ ਨੂੰ ਬਚਾਉਣਾ।
ਨਮਸਕਾਰ, ਅੱਜ ਸਾਡੇ ਨਾਲ ਮਨੋਜ ਕੁਮਾਰ ਜੀ। ਅੱਜ ਅਸੀਂ ਇੱਕ ਹੋਰ ਨਵਾਂ ਮੁੱਦਾ ਲੈ ਕੇ ਆਏ ਹਾਂ। ਹਾਂਜੀ ਮਨੋਜ ਜੀ, ਤੁਸੀਂ ਫਾਦਰ ਡੇ ਬਾਰੇ ਤੁਸੀਂ ਕੀ ਕਹੋਗੇ?
ਅਹ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਨਮਸਕਾਰ। ਹਮੇਸ਼ਾ ਦੀ ਤਰ੍ਹਾਂ ਤੁਸੀਂ ਅਹ ਖੁਸ਼ ਰਹੋ, ਆਬਾਦ ਰਹੋ, ਇਹੀ ਮੇਰੀ ਕਾਮਨਾ ਆ ਤੁਹਾਡੇ ਕੋਲ। ਔਰ ਦੂਜੀ ਗੱਲ, ਮੇਰੇ ਸਾਥੀ ਨੇ ਗੱਲ ਕੀਤੀ ਆ ਫਾਦਰ ਡੇ ਬਾਰੇ। ਫਾਦਰ ਡੇ ਜਿਹੜਾ ਆ ਨਾ, ਉਹਨਾਂ ਲੋਕਾਂ ਦੇ ਲਈ, ਦੇਖੋ ਇਹਦੇ ਵਿੱਚ ਦੋ ਦੋ ਟਾਈਪ ਦੀਆਂ ਕੈਟਾਗਰੀਆਂ ਨੇ ਅੱਜ ਦੀ ਡੇਟ 'ਚ ਫਾਦਰ ਡੇ ਦੇ ਮਾਮਲੇ 'ਚ। ਪਹਿਲਾ ਕੈਟਾਗਰੀ ਉਹ ਆ ਜਿਹੜੀ ਔਲਾਦ ਹਮੇਸ਼ਾ ਆਪਣੇ ਵੱਡੇ ਵਡੇਰਿਆਂ ਦੀ ਸੇਵਾ 'ਚ ਹਾਜ਼ਰ ਰਹਿੰਦੀ ਆ, ਉਹਨਾਂ ਨੂੰ ਤਾਂ ਸਲੂਟ ਆ। ਔਰ ਦੂਜੀ ਗੱਲ ਇਹ ਆ ਕਿ ਜਿਹੜੀ ਔਲਾਦ ਸਿਰਫ ਅੱਜ ਦੇ ਦਿਨ ਹੀ ਆਪਣੇ ਫਾਦਰ ਡੇ ਦੇ ਨਾਲ ਹੀ ਸਿਰਫ ਆਪਣੇ ਬਜ਼ੁਰਗ ਨੂੰ, ਆਪਣੇ ਫਾਦਰ ਨੂੰ ਕੇਕ ਜਿਹਾ ਨਾ ਦੇਤਾ ਤੇ ਪਲੱਸ ਉਹਨਾਂ ਨੂੰ ਚਾਕਲੇਟ ਲਿਆਤੀ ਜਾਂ ਅਦਰਵਾਈਜ਼ ਜਾ ਕੇ ਦਸ ਕੁ ਮਿੰਟ ਲਈ ਬੈਠ ਕੇ ਤੇ ਆਪਣੀਆਂ ਫੋਟੋਆਂ ਖਿੱਚ ਕੇ ਤੇ ਸੈ- ਸੈਲਫੀਆਂ ਲੈ ਕੇ ਉਹਨੂੰ ਸੋਸ਼ਲ ਮੀਡੀਆ ਤੇ ਅਪਲੋਡ ਕਰਤਾ ਤੇ ਉਹ ਕਹਿਤਾ ਕਿ ਬੜੀ ਨੇਕ ਦਿਲ ਔਲਾਦ ਆ, ਉਹਨਾਂ ਦੇ ਲਈ ਪਲੀਜ਼ ਜਰਾ ਮੈਂ ਮਾਫੀ ਮੰਗਣਾ ਚਾਹੁੰਦਾ। ਮੈਂ ਤਾਂ ਇੰਨੀ ਕੁ ਗੱਲ ਕਹੂੰਗਾ ਕਿ ਫਾਦਰ ਡੇ ਅੱਜ ਹੀ ਕਿਉਂ ਮਨਾਇਆ ਮਨਾਇਆ ਜਾਵੇ? ਫਾਦਰ ਡੇ ਤਾਂ ਸਾਰੀ ਉਮਰ ਹੋਣਾ ਚਾਹੀਦਾ ਆ। ਫਾਦਰ ਕਿਤੇ ਅੱਜ ਦੇ ਦਿਨ ਲਈ ਕੋਈ ਆਪਣੇ ਵੱਲੋਂ ਹੈ ਨਹੀਂ ਸਪੈਸ਼ਲ। ਫਾਦਰ ਤਾਂ ਉਦੋਂ ਹੀ ਤੁਹਾਡੇ ਲਈ ਸਪੈਸ਼ਲ ਹੋ ਗਿਆ ਜਦੋਂ ਤੁਸੀਂ ਉਸ ਫਾਦਰ ਸਾਹਿਬ ਦੀ ਮਿਹਰਬਾਨੀ ਦੇ ਨਾਲ ਇਸ ਦੁਨੀਆ ਦੇ ਵਿੱਚ ਅੱਖਾਂ ਖੋਲੀਆਂ ਸੀਗੀਆਂ। ਇਸ ਕਰਕੇ ਫਾਦਰ ਡੇ ਦੀਆਂ ਮੁਬਾਰਕਾਂ ਵੀ ਨੇ ਔਰ ਨਾਲੋਂ ਨਾਲ ਇਹ ਮੇਰਾ ਮੈਸੇਜ ਵੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਫਾਦਰ ਡੇ ਅੱਜ ਦੇ ਦਿਨ ਲਈ ਨਹੀਂ, ਹਮੇਸ਼ਾ ਦੇ ਦਿਨ ਲਈ ਤੁਸੀਂ ਫਾਦਰ ਨੂੰ ਆਪਣਾ ਫਾਦਰ ਸਮਝ ਕੇ ਉਹਨਾਂ ਦੀ ਇੱਜ਼ਤ ਭਾਵਨਾ ਕਰਿਆ ਕਰੋ।
ਪ੍ਰਵਾਸੀ ਮਜ਼ਦੂਰਾਂ ਬਾਰੇ, ਜੋ ਕਿ ਹਰ ਇੱਕ ਬੰਦਾ ਕਹਿ ਰਿਹਾ ਪ੍ਰਵਾਸੀ ਮਜ਼ਦੂਰ ਇੱਥੇ ਆ ਗਏ, ਪੰਜਾਬ 'ਚ ਆ ਗਏ। ਇਹ 'ਚ ਆਪਣੀ ਕਿਹਦੀਆਂ ਕਮੀਆਂ ਨੇ ਜੋ ਕਿ ਪੰਜਾਬ ਦੇ ਵਿੱਚ ਪ੍ਰਵਾਸੀ ਮਜ਼ਦੂਰ ਆ ਰਹੇ ਨੇ? ਕੀ ਕਹੋਗੇ?
ਨਹੀਂ, ਬਿਲਕੁਲ ਤੁਹਾਡੀ ਗੱਲ ਸਹੀ ਆ। ਪ੍ਰਵਾਸੀ ਮਜ਼ਦੂਰਾਂ ਦੀ ਗੱਲ ਇੱਥੇ ਆ ਰਹੀ ਆ, ਕੱਲੀ ਬਿਹਾਰ ਦੀ ਗੱਲ ਨਹੀਂ ਆ ਰਹੀ ਲੇਬਰ ਦੀ, ਝਾਰਖੰਡ ਚੋਂ ਵੀ ਲੇਬਰ ਆ ਗਈ ਆ, ਯੂਪੀ ਚੋਂ ਬਹੁਤ ਬੰਦੇ ਮਾਈਗ੍ਰੇਟ ਹੋ ਕੇ ਆ ਗਏ ਆ। ਬਿਲਕੁਲ ਜੋ ਮੇਰਾ ਆਪਣਾ ਓਪੀਨੀਅਨ ਉਹ ਇਹੀ ਆ ਕਿ ਸਾਡੀ ਇੱਥੇ ਸਰਾਸਰ ਗਲਤੀ ਆ, ਸਾਡੇ ਪੰਜਾਬੀਆਂ ਦੀ ਗਲਤੀ ਆ, ਸਾਡੀ ਪੰਜਾਬੀਅਤ ਦੀ ਗਲਤੀ ਹੈ। ਅਸੀਂ ਪਤਾ ਕੀ ਗੱਲ ਆ, ਇਸ ਚੀਜ਼ਾਂ ਦੇ ਬੜੇ ਵੱਡੇ ਵੱਡੇ ਬਲੌਗਰ ਬੈਠੇ ਨੇ, ਵੱਡੇ ਵੱਡੇ ਵਿਦਵਾਨ ਬੈਠੇ ਨੇ, ਰੋਜ਼ ਇਹ ਚਰਚਾਵਾਂ ਵੀ ਚੱਲਦੀਆਂ ਨੇ ਪਲੇਟਫਾਰਮ ਦੇ ਉੱਤੇ ਵੀ ਭਾਈ ਪੰਜਾਬੀਓ ਬਚ ਜੋ, ਅਜੇ ਵੀ ਬਚ ਜੋ, ਨਹੀਂ ਤਾਂ ਉਹ ਦਿਨ ਦੂਰ ਨਹੀਂ ਹੈ ਜਿੱਦਣ ਇਹ ਹਾਲਾਤ ਹੋ ਜਾਣੇ ਆ। ਮੈਂ ਇਸ ਤੋਂ ਇੱਕ ਕਦਮ ਹੋਰ ਤੁਹਾਨੂੰ ਅੱਗੇ ਵਧਾ ਕੇ ਦੱਸਣ ਲੱਗਿਆ, ਉਹ ਟਾਈਮ ਵੀ ਸ਼ਾਇਦ ਜੇ ਪ੍ਰਮਾਤਮਾ ਨੇ, ਵਾਹਿਗੁਰੂ ਨੇ ਸਾਨੂੰ ਜ਼ਿੰਦਗੀ ਦਿੱਤੀ, ਸ਼ਾਇਦ ਅਸੀਂ ਦੇਖਾਂਗੇ ਕਿ ਪਿੰਡਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਸਾਂਭਣਗੇ ਬਿਹਾਰੀ ਜਾਂ ਪ੍ਰਵਾਸੀ। ਔਰ ਦੂਜੀ ਗੱਲ, ਇਹਦੇ ਵਿੱਚ ਕੋਈ ਵੀ ਸਟੇਟ ਦਾ ਲੇਬਰ ਵਾਲਾ ਆ ਜਾ ਸਕਦਾ, ਇਕੱਲਾ ਮੈਂ ਬਿਹਾਰ ਦੀ ਗੱਲ ਨਹੀਂ ਕਰ ਰਿਹਾ।
ਔਰ ਉਹਨਾਂ ਜ਼ਮੀਨਾਂ ਦੀ ਖੇਤੀਬਾੜੀ ਕਰਨਗੇ ਉਹ, ਔਰ ਆੜ੍ਹਤੀਏ ਵੀ ਬਿਹਾਰੀ ਹੋਣਗੇ, ਪ੍ਰਵਾਸੀ ਹੋਣਗੇ, ਔਰ ਪ੍ਰਵਾਸੀਆਂ ਟੂ ਪ੍ਰਵਾਸੀਆਂ ਦਾ ਹਿਸਾਬ ਹੋਇਆ ਕਰੂਗਾ। ਉਹਦਾ ਰੀਜ਼ਨ ਆ, ਸਾਡੀ ਮੈਕਸੀਮਮ ਯੂਥ ਬਾਹਰ ਸੈੱਟ ਹੋ ਗਈ, ਜਿਹੜੇ ਸਾਡੇ ਓਲਡ ਏਜ ਬਜ਼ੁਰਗ ਨੇ ਉਹਨਾਂ ਚੋਂ ਵੀ ਕਾਫੀ ਹੱਦ ਤੱਕ ਬਾਹਰ ਚਲੇ ਗਏ, ਕਿਉਂਕਿ ਬੱਚਿਆਂ ਦਾ ਮੋਹ ਆ, ਪੋਤਿਆਂ ਦਾ ਮੋਹ ਆ, ਦੋਤਿਆਂ ਦਾ ਮੋਹ ਆ। ਜਿਹੜੇ ਵਿਚਾਰੇ ਪਿੱਛੇ ਰਹਿ ਗਏ ਸਾਡੇ ਇੰਡੀਆ ਦੇ ਵਿੱਚ, ਪੰਜਾਬ 'ਚ ਰਹਿ ਗਏ, ਉਹ ਇੰਨੇ ਓਲਡ ਏਜ ਹੋ ਚੁੱਕੇ ਆ ਕਿ ਉਹਨਾਂ ਦਾ ਵਿਚਾਰਿਆਂ ਦਾ ਇੱਕ ਗਲਾਸ ਪਾਣੀ ਲੈਣਾ ਵੀ ਔਖਾ ਹੋਇਆ ਪਿਆ। ਤੇ ਇਹਦਾ ਸਬਸਟੀਟਿਊਟ ਇਹੀ ਹੋਣਾ ਆ। ਸੰਭਲ ਜੋ, ਹਜੇ ਵੀ ਆਪਣੇ ਆਪ ਨੂੰ ਸੰਭਲਣ ਦੀ ਕੋਸ਼ਿਸ਼ ਕਰ ਲਓ, ਕਿਤੇ ਇਹ ਨਾ ਹੋਵੇ ਕਿ ਸਾਨੂੰ ਜਿਹੜੀਆਂ ਅਗਲੀਆਂ ਵੀਡੀਓਜ਼ ਬਣਾਉਣੀਆਂ ਪੈਣ ਉਹਦੇ ਵਿੱਚ ਸਾਡੇ ਨਾਲ ਅਨੁਵਾਦ ਕਰਨ ਲਈ ਸਾਡਾ ਕੋਈ ਪੰਜਾਬੀ ਭਰਾ ਨਾ ਹੋਵੇ, ਸਾਨੂੰ ਕਿਸੇ ਏਦਾਂ ਦੇ ਪ੍ਰਵਾਸੀ ਬੰਦੇ ਦੇ ਨਾਲ ਉਹਨੂੰ ਲੈਣਾ ਪਵੇ ਤੇ ਸਾਡੀ ਮਜਬੂਰੀ।
ਜਿਹੜਾ ਕਿ ਯੁਵਾ ਆ ਵੀ ਪੈਸੇ ਵਾਲਾ ਬਾਹਰ ਚਲੇ ਜਾਂਦਾ ਆ, ਜਿਹਨਾਂ ਜਿਹਦੇ ਕੋਲ ਨਹੀਂ ਪੈਸਾ ਤਾਂ ਉਹਦਾ ਉਹਦੇ ਬਾਰੇ ਤੁਸੀਂ ਕੀ ਕਹੋਗੇ?
ਨਹੀਂ ਦੇਖੋ, ਗੱਲ ਇੱਥੇ ਇਹ ਆ ਵੀ ਅੱਜ ਹਾਲਾਤ ਇਹ ਹੋਏ ਪਏ ਆ ਵੀ ਅੱਜ ਇੱਕ ਰਿਕਸ਼ੇ ਵਾਲੇ ਦੀ ਵੀ ਇਹੀ ਵਿਚਾਰੇ ਦੀ ਕੋਸ਼ਿਸ਼ ਹੋਈ ਆ ਕਿ ਮੇਰਾ ਬੱਚਾ ਪੜ੍ਹ ਲਿਖ ਕੇ Canada, America, Australia, New Zealand, foreign country, ਕਿਸੇ ਯੂਰਪ ਕੰਟਰੀ ਜਾਵੇ। ਉਹਦਾ ਰੀਜ਼ਨ ਸਭ ਤੋਂ ਵੱਡਾ ਕੀ ਹੈ? ਪੈਸਾ ਕਮਾਉਣਾ। ਦੂਜਾ ਰੀਜ਼ਨ ਕੀ ਆ? ਪੰਜਾਬ ਜਿੱਥੇ ਅਸੀਂ ਰਹਿ ਰਹੇ ਹਾਂ ਉਹਦੀ ਅਮਨ ਅਮਾਨ ਸ਼ਾਂਤੀ ਜਿਹੜੀ ਆ ਭੰਗ ਹੋ ਚੁੱਕੀ ਹੈ, ਸਿਕਿਉਰਿਟੀ ਨਾਂ ਦੀ ਕੋਈ ਚੀਜ਼ ਨਹੀਂ, ਚਾਹੇ ਉਹ ਸਰਕਾਰ ਜਿਹੜੀ ਮਰਜ਼ੀ ਰਹੀ ਹੋਵੇ। ਇੱਥੇ ਮੈਂ ਏ ਬੀ ਸੀ ਡੀ ਜਿਹੜੀ ਮਰਜ਼ੀ ਸਰਕਾਰ ਦੀ ਗੱਲ ਕਰਾਂ, ਸਾਰਿਆਂ ਦਾ ਮੇਨ ਮੋਟੋ ਕੀ ਰਿਹਾ? ਆਪਣੇ ਐਮ ਐਲ ਏ ਬਣਾਓ, ਆਪਣੇ ਐਮ ਪੀ ਬਣਾਓ, ਜਨਤਾ ਦੇ ਸਿਰ ਤੇ ਇਹਨਾਂ ਦੀਆਂ ਵੋਟਾਂ ਲਓ, ਆਪ ਰਾਜਿਆਂ ਵਾਲੀ ਜ਼ਿੰਦਗੀ ਜੀਓ, ਜਨਤਾ ਜਿਹੜੇ ਮਰਜ਼ੀ ਪਹਾੜ ਤੇ ਜਾਵੇ, ਸਾਨੂੰ ਕੋਈ ਮਤਲਬ ਨਹੀਂ। ਅੱਜ ਵੀ ਹਸਪੀਟਲਾਂ ਵਿੱਚ ਸਟਾਫ ਹੈ ਨਹੀਂ, ਅੱਜ ਵੀ ਪੁਲਿਸ ਮਹਿਕਮਿਆਂ 'ਚ ਤੁਸੀਂ ਚਲੇ ਜਾਓ, ਥਾਣਿਆਂ ਚਲੇ ਜਾਓ, ਗਰੀਬ ਬੰਦੇ ਦੀ ਸੁਣਵਾਈ ਨਹੀਂ ਹੁੰਦੀ। ਅੱਜ ਵੀ ਨਸ਼ਾ ਵਿਕ ਰਿਹਾ ਆ, ਅੱਜ ਵੀ ਤੁਸੀਂ ਰੋਡਾਂ ਤੇ ਚਲੇ ਜਾਓ, ਬੇਤਰਤੀਬ ਵਾਹਨ ਤੁਹਾਨੂੰ ਐ ਕੁਚਲ ਕੇ ਚਲੇ ਜਾਂਦੇ ਆ ਜਿਵੇਂ ਤੁਸੀਂ ਕੀੜੇ ਕੀੜੇ ਪਕੌੜੇ ਹੁੰਦੇ ਹੋ ਧਰਤੀ ਤੇ। ਗੱਲ ਪਤਾ ਕੀ ਆ, ਓਵਰਆਲ ਕੀ ਮੁੱਕਦੀ ਆ ਕਿ ਸਾਡਾ ਜਿਹੜਾ ਸਿਸਟਮ, ਜਦੋਂ ਤੱਕ ਸਾਡਾ ਇਨਸਾਨੀ ਸਿਸਟਮ, ਸਾਡਾ ਮਾਹੌਲ ਸਰਕਾਰਾਂ ਦਾ, ਕਿਉਂਕਿ ਪਾਵਰਾਂ ਸਰਕਾਰਾਂ ਕੋਲ ਚਲੇ ਜਾਂਦੀਆਂ ਨੇ, ਜਦੋਂ ਤੱਕ ਉਹ ਸਹੀ ਸਿਸਟਮ ਨੂੰ ਅਪਣਾਉਂਦੇ ਨਹੀਂ ਉਦੋਂ ਤੱਕ ਇਹ ਲੋਕਾਂ ਦੀ ਸੋਚ ਬਦਲਣੀ ਨਹੀਂ। ਵੈਸੇ ਹੁਣ ਬਦਲ ਕੇ ਵੀ ਕੀ ਲੈਣੀ ਆ, ਕਾਫੀ ਹੱਦ ਤੱਕ ਤਾਂ ਸਾਡੀ ਯੂਥ ਬਾਹਰ ਚੋਂ ਜਾ ਚੁੱਕੀ ਹੈ। ਜੇ ਤਾਂ ਹੁਣ ਇਹਨਾਂ ਦੇਸ਼ਾਂ ਨੇ ਸਟ੍ਰਿਕਟਲੀ ਕੀਤਾ, ਕੈਨੇਡਾ ਨੇ, ਆਸਟ੍ਰੇਲੀਆ ਨੇ ਆਪਣਾ ਵੀਜ਼ਾ ਸਿਸਟਮ ਦੇ ਵਿੱਚ ਸਟ੍ਰਿਕਟਲੀ ਕੰਮ ਕਰਤਾ, ਨਹੀਂ ਤਾਂ ਅਦਰਵਾਈਜ਼ ਇਹ ਹਾਲਾਤ ਆ ਗਏ ਸੀ ਕਿ ਏਅਰਪੋਰਟਾਂ ਤੇ ਪੈਰ ਰੱਖਣ ਨੂੰ ਵੀ ਜਗ੍ਹਾ ਹੈ ਨਹੀਂ। ਜਿਹੜੀ ਜ਼ਿੰਦਗੀ ਦਾ ਸਿਸਟਮ ਅੱਜ ਕੱਲ੍ਹ ਭਾਟੀਆ ਜੀ ਬਣ ਗਿਆ ਨਾ, ਇਹ ਸਾਨੂੰ ਸੰਭਲਣਾ ਪੈਣਾ, ਸਾਨੂੰ ਸਾਰਿਆਂ ਨੂੰ ਇਸ ਗੱਲ ਬਾਰੇ ਸੁਚੇਤ ਹੋਣਾ ਪੈਣਾ। ਨਹੀਂ ਤਾਂ ਮੈਂ ਤੁਹਾਨੂੰ ਬਾਰ-ਬਾਰ ਇਹ ਦੱਸ ਰਿਹਾ, ਉਹਨਾਂ ਬਲੌਗਰਾਂ ਵਾਂਗ ਹੀ ਦੱਸ ਰਿਹਾ, ਚੇਤਾਵਨੀ ਹੈ ਇਸ ਗੱਲ ਦੀ। ਦੇਖੋ ਸਾਡੀ ਸਟੇਟ ਆ ਪੰਜਾਬ, ਇੰਨੀ ਵਧੀਆ ਸਟੇਟ ਆ, ਇੱਥੇ ਹਰ ਚੀਜ਼ ਦੀ ਸਹੂਲਤ ਆ, ਇਸੇ ਕਰਕੇ ਉਹ ਦੂਜੇ ਸਟੇਟਾਂ ਦੇ ਲੋਕ ਉਰੇ ਆਉਂਦੇ ਨੇ, ਬੜੇ ਸੋਹਣੇ ਤਰੀਕੇ ਨਾਲ ਰਹਿੰਦੇ ਨੇ। ਦੇਖਿਆ ਜਾਵੇ ਤਾਂ ਯੂਪੀ ਵਾਲੇ ਅਹ, ਦੂਸਰੀਆਂ ਸਟੇਟਾਂ 'ਚ ਕਿਉਂ ਨਹੀਂ ਜਾਂਦੇ? ਬਿਹਾਰ ਵਾਲੇ ਹੋਰ ਦੂਜੀਆਂ ਸਟੇਟਾਂ 'ਚ ਕਿਉਂ ਨਹੀਂ ਜਾਂਦੇ? ਪੰਜਾਬ ਹੀ ਕਿਉਂ ਦਿਖਿਆ? ਉਹਨਾਂ ਲਈ ਪੰਜਾਬ ਇੱਕ ਤਰ੍ਹਾਂ ਦਾ ਕੈਨੇਡਾ ਆ, ਪੰਜਾਬ ਲੰਡਨ ਆ, ਪੰਜਾਬ ਹੀ ਉਹਨਾਂ ਲਈ ਯੂ ਐਸ ਏ।
ਇੱਕ ਆਪਾਂ ਕਣਕ ਹਰ ਚੀਜ਼ ਫ੍ਰੀ ਦੇ ਰਹੇ ਹਾਂ, ਕਣਕ ਹਰ ਚੀਜ਼ ਫ੍ਰੀ ਦੇ, ਬਿਜਲੀ ਫ੍ਰੀ ਦੇ ਰਹੇ ਹਾਂ। ਜੇ ਇਹੀ ਰੁਪਈਆ ਕੰਪਨੀਆਂ ਖੋਲ੍ਹੀਆਂ ਜਾਣ ਤੇ ਉੱਥੇ ਯੁਵਾ ਨੂੰ ਕੰਮ ਮਿਲੇ ਤਾਂ ਯੁਵਾ ਕਿਉਂ ਬਾਹਰ ਜਾਵੇ? ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ ਜੀ, ਫ੍ਰੀ ਅਸੀਂ ਦੇਣਾ ਹੀ ਦੇਣਾ ਆ, ਫ੍ਰੀ ਅਸੀਂ ਲੈਣਾ ਹੀ ਲੈਣਾ। ਵੋਟਾਂ ਕਿੱਦਾਂ ਲੈਣੀਆਂ ਨੇ? ਹਰੇਕ ਪੋਲੀਟੀਕਲ ਪਾਰਟੀ ਨੇ ਇਹ ਸੋਚ ਲਿਆ ਵੀ ਭਾਈ ਆਪਾਂ ਆਪਣੀ ਯੂਥ ਨੂੰ, ਆਪਾਂ ਤਾਂ ਇਹਨਾਂ ਨੂੰ ਕਣਕ ਦੇ ਦਾਇਰੇ ਜੋਗਾ ਰੱਖ ਲੈਣਾ ਆ, ਪਲੱਸ ਇਹਨਾਂ ਨੂੰ ਆਟੇ ਜੋਗਾ ਰੱਖ ਲੈਣਾ, ਨਾਲ ਦਾਲਾਂ ਜੋਗਾ ਰੱਖ ਲੈਣਾ, ਤੇਲ ਜੋਗਾ ਰੱਖ ਲੈਣਾ। ਔਰ ਤੁਸੀਂ ਅੱਜ ਜਾ ਕੇ ਦੇਖ ਲਓ ਪਿੰਡਾਂ 'ਚ ਕੀ ਹਾਲਾਤ ਹੋਏ ਪਏ ਨੇ।